ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਜਿਹੜਾ ਇਸ ਵੇਲੇ ਨਿਤਨੇਮ ਕਰੇਗਾ, ਉਹਨੂੰ ਹਰ ਮਨੋਕਾਮਨਾ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਵੀਡੀਓ ਵਿੱਚ ਇਸ ਦੀ ਵਿਧੀ ਬਾਰੇ ਸਾਰਾ ਕੁਝ ਦੱਸਾਂਗੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਦੇ ਲੜ ਲੱਗ ਸਕੇ, ਕੋਈ ਗੁਰੂ ਵਾਲਾ ਬਣ ਸਕੇ। ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ sant_baba_ajit_singh_ji ਹੰਸਾਲੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ ਭਾਈ, ਇੱਕ ਵਾਰ ਇੱਕ ਪ੍ਰੇਮੀ ਮਹਾਂਪੁਰਸ਼ਾਂ ਜੀ ਦੇ ਕੋਲ ਆਇਆ। ਉਸ ਦਾ ਨਾਮ ਇੰਦਰਜੀਤ ਸਿੰਘ ਸੀ। ਸਾਧ ਸੰਗਤ ਜੀ, ਉਹ ਬੈਂਕ ਵਿੱਚ ਨੌਕਰੀ ਕਰਦਾ ਸੀ। ਬਾਬਾ ਜੀ ਹਰ ਰੋਜ਼ ਉਸਨੇ ਬਾਬਾ ਜੀ ਅੱਗੇ ਆ ਕੇ ਬੇਨਤੀ ਕੀਤੀ, ਬਾਬਾ ਜੀ, ਮੈਂ ਹਰ ਰੋਜ਼ 2.5 ਘੰਟੇ ਪਾਠ ਕਰਦਾ ਵਾਂ, ਪਰ ਮਨ ਨਹੀਂ ਜੁੜਦਾ। ਮਹਾਂਪੁਰਸ਼ ਥੋੜ੍ਹੀ ਦੇਰ ਚੁੱਪ ਰਹੇ। ਪੂਰਨ ਬ੍ਰਹਮ ਗਿਆਨੀ sant_baba_ajit_singh_ji ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼ ਜੀ ਨੇ ਕਹਿੰਦੇ, ਭਾਈ, ਤੇਰਾ 2.5 ਘੰਟੇ ਨਿਤਨੇਮ ਹੈ, ਇਹ ਤੇ ਗੁਰੂ ਦੀ ਮਿਹਰ ਹੈ, ਫਿਰ ਮਨ ਕਿਉਂ ਨਹੀਂ ਜੁੜਦਾ?
ਜਿਹੜਾ 2.5 ਘੰਟੇ ਨੇਮ ਕਰਦਾ ਹੈ, ਉਹ ਕਦੋਂ ਕਰਦਾ ਹੈ ਭਾਈ? ਬਾਬਾ ਜੀ ਨੇ, ਪੂਰਨ ਬ੍ਰਹਮ ਗਿਆਨੀ sant_baba_ajit singh ji ਨੇ ਪੁੱਛਿਆ। ਕਹਿੰਦੇ, ਬਾਬਾ ਜੀ, ਜਦੋਂ ਸਮਾਂ ਮਿਲਦਾ ਹੈ ਉਦੋਂ ਕਰ ਲੈਂਦਾ ਹਾਂ, ਕੋਈ ਪੱਕਾ ਟਾਈਮ ਨਹੀਂ ਹੈ। ਮਹਾਂਪੁਰਸ਼ ਜੀ ਥੋੜ੍ਹੀ ਦੇਰ ਚੁੱਪ ਰਹੇ ਭਾਈ ਤੇ ਹੱਸਣ ਲੱਗ ਪਏ। ਕਹਿੰਦੇ, ਭਾਈ, ਬੈਂਕ ਵਿੱਚ ਲੱਗਾ ਵਾਂ? ਕਹਿੰਦਾ, ਹਾਂਜੀ ਬਾਬਾ ਜੀ। ਕਿੰਨੇ ਵਜੇ ਬੈਂਕ ਲੱਗਦਾ ਵਾ? ਕਹਿੰਦਾ ਜੀ, 10 ਵਜੇ। ਫਿਰ ਇੱਦਾਂ ਤਾਂ ਨਹੀਂ ਕਰਦਾ ਕਦੀ 11 ਵਜੇ ਚਲੇ ਗਿਆ, ਕਦੀ 1 ਵਜੇ ਚਲਾ ਗਿਆ? ਬਾਬਾ ਜੀ, ਟਾਈਮ ਸਿਰ ਜਾਣਾ ਪੈਂਦਾ ਹੈ। ਮਹਾਂਪੁਰਸ਼ ਜੀ ਬੜਾ ਹੱਸੇ। ਕਹਿੰਦੇ, ਭਾਈ, ਦੁਨੀਆ ਦਾ ਬੈਂਕ ਟਾਈਮ ਸਿਰ, ਦੁਨੀਆ ਦੀ ਨੌਕਰੀ ਟਾਈਮ ਸਿਰ, ਨਿਰੰਕਾਰ ਦੀ ਨੌਕਰੀ ਜਦੋਂ ਟਾਈਮ ਮਿਲ ਗਿਆ। ਸਾਧ ਸੰਗਤ ਜੀ, ਕਹਿੰਦਾ ਜਦੋਂ ਸਮਾਂ ਮਿਲ ਗਿਆ ਉਦੋਂ ਨਿਤਨੇਮ ਕਰ ਲੈਂਦਾ ਹਾਂ। ਮਹਾਂਪੁਰਸ਼ ਜੀ ਕਹਿੰਦੇ, ਭਾਈ, ਸ਼ੁਕਰ ਹੈ, ਧੰਨ ਭਾਗ ਤੇਰੇ, ਜਿਹੜਾ ਤੂੰ ਵਾਹਿਗੁਰੂ ਦਾ ਨਾਮ ਜਪਦਾ ਵਾ। ਕਹਿੰਦਾ, ਮਹਾਰਾਜ ਜੀ, ਮਹਾਂਪੁਰਸ਼ੋ, ਮੈਨੂੰ ਵਚਨ ਕਰੋ, ਮੈਨੂੰ ਦੱਸੋ ਮੇਰਾ ਮਨ ਕਿਵੇਂ ਜੁੜੇਗਾ ਬਾਣੀ ਦੇ ਨਾਲ, ਗੁਰੂ ਦੇ ਨਾਲ। ਮਹਾਂਪੁਰਸ਼ ਜੀ ਕਹਿੰਦੇ, ਭਾਈ, ਵਚਨ ਮੰਨੇਗਾ? ਕਹਿੰਦਾ, ਹਾਂਜੀ ਬਾਬਾ ਜੀ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਜਿਹੜੇ ਲੋਕ ਸਾਧੂਆਂ ਦੀ ਸੰਗਤ ਕਰਦੇ ਨੇ, ਉਹ ਤੇ ਉਹਨਾਂ ਦੇ ਵਚਨਾਂ ਨੂੰ ਸੱਤ ਵਚਨ ਕਹਿ ਕੇ ਮੰਨ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਗਿਆਨ ਹੁੰਦਾ ਹੈ ਕਿ ਮਹਾਂਪੁਰਸ਼ ਜੀ ਵਚਨ ਕਰਨਗੇ ਤਾਂ ਮੰਨਣੇ ਹੀ ਪੈਣੇ ਆ। ਜਿਨ੍ਹਾਂ ਨੇ ਕਦੇ ਸਾਧੂਆਂ ਦੀ ਸੰਗਤ ਨਹੀਂ ਕੀਤੀ ਹੁੰਦੀ, ਉਹਨਾਂ ਦੇ ਵਚਨ ਨਹੀਂ ਲੱਤੇ ਹੁੰਦੇ, ਉਹ ਪੁੱਠੇ ਸਿੱਧੇ ਸਵਾਲ ਕਰਦੇ ਹਨ। ਤੇ ਕਈ ਇੱਦਾਂ ਦੇ ਇਨਸਾਨ ਵੀ ਨੇ ਜਿਹੜੇ ਵਚਨ ਲੈ ਲੈਂਦੇ ਹਨ ਤੇ ਮੰਨਦੇ ਵੀ ਨਹੀਂ, ਜਿਸ ਦੇ ਨਾਲ ਉਹਨਾਂ ਨੂੰ ਬਹੁਤ ਦੁੱਖ ਭੋਗਣੇ ਪੈਂਦੇ ਨੇ। ਮਹਾਂਪੁਰਸ਼ ਜੀ ਕਹਿੰਦੇ, ਭਾਈ, ਜੇ ਵਚਨ ਮੰਨਣੇ ਆ ਤਾਂ ਵਚਨ ਲਿਆ ਕਰੋ।
ਤਾਂ ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਨੇ ਉਸ ਨੂੰ ਵਚਨ ਕੀਤੇ ਤਾਂ ਭਾਈ ਉਸਨੇ ਸੱਤ ਵਚਨ ਕਹਿ ਕੇ ਮੰਨ ਲਏ। ਮਹਾਂਪੁਰਸ਼ ਕਹਿੰਦੇ, ਭਾਈ ਜਿਵੇਂ ਦੁਨਿਆਵੀ ਨੌਕਰੀ ਦਾ ਕੋਈ ਸਮਾਂ ਹੈ ਨਾ, ਉਸੇ ਤਰ੍ਹਾਂ ਦੁਨੀਆ ਦੇ ਮਾਲਕ ਦਾ ਵੀ ਇੱਕ ਸਮਾਂ ਰੱਖ। ਮੰਨ ਲਵੋ 5 ਤੋਂ 7 ਰੱਖ ਲਿਆ। ਜੇ ਉਹ ਸਮਾਂ ਰੱਖ ਲਿਆ ਨਾ, ਫਿਰ ਉਸ ਸਮੇਂ ਵਿੱਚ ਕੋਈ ਦੂਜਾ ਕੰਮ ਨਹੀਂ ਕਰਨਾ, ਭਾਵੇਂ ਦੁਨੀਆ ਇੱਧਰ ਦੀ ਉੱਧਰ ਕਿਉਂ ਨਾ ਹੋ ਜਾਵੇ। ਮਹਾਂਪੁਰਸ਼ ਜੀ ਨੇ ਵਚਨ ਕੀਤੇ ਭਾਈ, ਕਹਿੰਦੇ ਭਾਈ ਇੱਕ ਸਮਾਂ ਰੱਖ ਗੁਰੂ ਦਾ ਨਾਮ ਜਪਣ ਦਾ, ਨਿਤਨੇਮ ਕਰਨ ਦਾ, ਬਾਣੀ ਪੜ੍ਹਨ ਦਾ। ਤੈਨੂੰ ਗੁਰੂ ਉਡੀਕਦਾ, ਜਿਸ ਵੇਲੇ ਤੂੰ ਰੋਜ਼ ਨਾਮ ਜਪਦਾ ਵਾ, ਉਸ ਵੇਲੇ ਰੱਬ ਉਡੀਕਦਾ ਵਾ ਤੈਨੂੰ। ਜਿਸ ਦਿਨ ਉਸ ਜਗ੍ਹਾ ਤੇ ਤੂੰ ਬੈਠ ਕੇ ਨਾਮ ਨਹੀਂ ਜਪੇਗਾ, ਉਸ ਦਿਨ ਗੁਰੂ ਦੇਖਦਾ ਹੋਵੇਗਾ, ਅੱਜ ਜਗ੍ਹਾ ਖਾਲੀ ਏ, ਅੱਜ ਬੱਚਾ ਆਇਆ ਨਹੀਂ, ਅੱਜ ਬੱਚੀ ਆਈ ਨਹੀਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਗੁਰਬਾਣੀ ਦਾ ਫਰਮਾਨ ਹੈ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਕਹਿੰਦੇ ਜਿਹੜੇ ਬ੍ਰਹਮ ਗਿਆਨੀ ਹੁੰਦੇ ਆ ਨਾ, ਉਹਨਾਂ ਨੂੰ ਬ੍ਰਹਮ ਦਾ ਗਿਆਨ ਹੁੰਦਾ ਹੈ। ਸਾਧ ਸੰਗਤ ਜੀ, ਜੋ ਵੀ ਪ੍ਰੇਮੀ, ਜੋ ਵੀ ਸਾਧ ਸੰਗਤ ਗੁਰੂ ਮਹਾਰਾਜ ਜੀ ਦੇ ਹੰਸਾਲੀ ਸਾਹਿਬ ਡੇਰੇ ਜਾਂਦੀ ਹੈ, ਜੋ ਉਹਨਾਂ ਨੂੰ ਮੰਨਦੇ ਨੇ, ਤਾਂ ਮਹਾਂਪੁਰਸ਼ ਜੀ, ਸਾਧ ਸੰਗਤ ਜੀ, ਜਦੋਂ ਉਹ ਘਰੋਂ ਸੱਚੇ ਮਨ ਦੇ ਨਾਲ ਬਿੱਧ ਬਣਾ ਕੇ ਜਾਂਦੇ ਨੇ, ਤਾਂ ਮਹਾਂਪੁਰਸ਼ਾਂ ਜੀ ਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੇ ਪ੍ਰੇਮੀ ਆ ਰਹੇ ਨੇ, ਮੇਰੀ ਸੰਗਤ ਆ ਰਹੀ ਹੈ। ਸਾਧ ਸੰਗਤ ਜੀ, ਗੱਲ ਹੈ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰਨ ਦੀ, ਵਾਹਿਗੁਰੂ ਜੀ ਨੂੰ ਧਿਆਉਣ ਦੀ, ਕਿਉਂਕਿ ਸੱਚੇ ਮਨ ਨਾਲ ਕੀਤੀ ਗਈ ਅਰਦਾਸ ਉਹ ਪ੍ਰਭੂ ਦੀ ਦਰਗਾਹ ਵਿੱਚ ਕਬੂਲ ਹੁੰਦੀ ਹੈ। ਸਾਧ ਸੰਗਤ ਜੀ, ਇਹ ਸੱਚ ਹੈ, ਤੁਸੀਂ ਇੱਕ ਵਾਰ ਸੱਚੇ ਮਨ ਦੇ ਨਾਲ ਯਾਦ ਕਰਕੇ ਤੇ ਦੇਖੋ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਏਗੀ। ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਨਾ, ਜੋ ਤੁਹਾਡੀ ਕਿਸਮਤ ਵਿੱਚ ਨਹੀਂ, ਗੁਰੂ ਮਹਾਰਾਜ ਜੀ ਤੁਹਾਨੂੰ ਉਹ ਵੀ ਤੁਹਾਨੂੰ ਦਿੰਦੇ ਨੇ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਸੱਚੇ ਮਨ ਦੇ ਨਾਲ ਇਕਾਗਰ ਚਿੱਤ ਹੋ ਕੇ ਯਾਦ ਤੇ ਕਰੋ।
ਮਹਾਂਪੁਰਸ਼ਾਂ ਜੀ ਕਹਿੰਦੇ, ਭਾਈ, ਦੁਨੀਆ ਦੀ ਨੌਕਰੀ ਨੂੰ ਇੱਕ ਸਮਾਂ, ਗੁਰੂ ਦੇ ਨਾਮ ਦਾ ਵੀ ਇੱਕ ਸਮਾਂ ਰੱਖ, ਮਨ ਆਪੇ ਜੁੜ ਜਾਵੇਗਾ। ਇਸੇ ਤਰ੍ਹਾਂ ਹੀ ਭਾਈ ਮਹਾਰਾਜ ਜੀ ਫਰਮਾਨ ਕਰਦੇ ਨੇ, ਹਰ ਕੇ ਸੰਤ ਬਤਾਵੋ ਮਾਰਗ ਹਮ ਪੀਠੇ, ਹਰ ਕੇ ਸੰਤ ਬਤਾਵੋ ਮਾਰਗ ਹਮ ਪੀਛੇ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ, ਜਿਹੜਾ ਵਾਹਿਗੁਰੂ ਜੀ ਨੂੰ ਸੱਚੇ ਮਨ ਦੇ ਨਾਲ ਯਾਦ ਕਰਦੇ ਨੇ, ਵਾਹਿਗੁਰੂ ਜੀ ਨਾਲ ਜੁੜੇ ਹੋਏ ਨੇ, ਉਹਨਾਂ ਦਾ ਨਿਤਨੇਮ ਕਰਦੇ ਨੇ, ਭਾਵੇਂ ਮੂਲ ਮੰਤਰ ਦਾ ਜਾਪ ਹੀ ਕਰਦੇ ਨੇ। ਕਹਿੰਦੇ ਜੇ ਤੁਹਾਡੇ ਕੋਲ ਜ਼ਿਆਦਾ ਟਾਈਮ ਨਹੀਂ ਨਾ, ਸਿਰਫ 5 ਮਿੰਟ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ। ਸਾਧ ਸੰਗਤ ਜੀ, ਉਹ ਵੀ ਤੁਹਾਡੀਆਂ 21 ਕੁਲਾਂ ਤਾਰ ਦੇਵੇਗਾ। ਸਾਧ ਸੰਗਤ ਜੀ, ਜੇ ਘਰ ਦਾ ਇੱਕ ਵੀ ਜੀ ਹਰ ਰੋਜ਼ ਬਾਣੀ ਪੜ੍ਹਦਾ ਹੈ, ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੈ, ਉਸ ਦੇ ਵਿੱਚ ਇੰਨੀ ਸ਼ਕਤੀ ਹੈ, ਉਹ ਆਪਣੀਆਂ ਇੰਨੀ ਸ਼ਕਤੀ ਹੈ ਉਸ ਪਾਠ ਵਿੱਚ, ਉਹ ਉਸ ਇਨਸਾਨ ਦੀਆਂ 21 ਕੁਲਾਂ ਨੂੰ ਤਾਰ ਦਿੰਦਾ ਹੈ। ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਜੀ ਦੇ ਵਚਨ ਨੇ ਭਾਈ, ਤੁਸੀਂ ਵੀ ਘਰ ਦਾ ਇੱਕ ਵੀ ਜੀ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਜਪਿਆ ਕਰੋ, ਕਿਉਂਕਿ ਸਾਧ ਸੰਗਤ ਜੀ, ਇਹ ਚੰਗਿਆਈ ਹੀ, ਵਾਹਿਗੁਰੂ ਜੀ ਦਾ ਜਪਿਆ ਹੋਇਆ ਨਾਮ ਹੀ ਸਾਡੇ ਨਾਲ ਜਾਣਾ ਹੈ, ਹੋਰ ਕੁਝ ਨਹੀਂ ਜਾਣਾ। ਸਾਧ ਸੰਗਤ ਜੀ, ਕਿਉਂਕਿ ਮਹਾਂਪੁਰਸ਼ ਜੀ ਜਦੋਂ ਉਹਨਾਂ ਦੇ ਪ੍ਰੇਮੀ ਕੋਈ ਉਹਨਾਂ ਕੋਲ ਜਾਂਦਾ ਹੈ ਤਾਂ ਉਹ ਤੇ ਉਸਦਾ ਮੱਥਾ ਪੜ੍ਹ ਕੇ ਹੀ ਦੱਸ ਦਿੰਦੇ ਨੇ, ਇਹ ਮੇਰੇ ਤੋਂ ਕਿਹੜੀ ਪੁਕਾਰ ਲੈ ਕੇ ਆਇਆ ਹੈ, ਇਹ ਕਿਹੜੇ ਦੁੱਖ ਲੈ ਕੇ ਆਇਆ ਹੈ, ਇਸ ਨੂੰ ਕੀ ਦੁੱਖ ਹੈ। ਉਹ ਵੱਧ ਤੋਂ ਵੱਧ ਪਾਠ ਹੀ ਕਰਨ ਲਈ ਦੱਸਦੇ ਹਨ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ, ਬਾਣੀ ਦੇ ਨਾਲ ਜੁੜੋਗੇ, ਸਾਰੇ ਦੁੱਖ ਰੋਗ ਕੱਟੇ ਜਾਣਗੇ, ਸਾਰੇ ਕੁਝ ਠੀਕ ਹੋ ਜਾਵੇਗਾ। ਸਾਧ ਸੰਗਤ ਜੀ, ਜੇ ਤੁਸੀਂ ਵੀ ਮਹਾਂਪੁਰਸ਼ ਜੀ ਦੇ ਬਚਨ ਨੇ ਭਾਈ, ਤੁਸੀਂ ਵੀ ਇਸ ਵੇਲੇ ਨਿਤਨੇਮ ਕਰੋਗੇ। ਸਾਧ ਸੰਗਤ ਜੀ, 5 ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ ਬਾਣੀ ਪੜ੍ਹ ਲਿਆ ਕਰੋ, ਤਾਂ ਮਹਾਂਪੁਰਸ਼ ਜੀ ਦੇ ਵਚਨ ਨੇ ਭਾਈ, ਉਸਦੇ ਸਾਰੀ ਮਨੋਕਾਮਨਾ ਅਸੀਂ ਆਪ ਪੂਰੀਆਂ ਕਰਾਂਗੇ, ਸਾਰੇ ਕਾਰਜ ਅਸੀਂ ਆਪ ਰਾਸ ਕਰਾਂਗੇ। ਸਾਧ ਸੰਗਤ ਜੀ, ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਇਕਾਗਰ ਚਿੱਤ ਹੋ ਕੇ ਗੁਰੂ ਮਹਾਰਾਜ ਜੀ ਅੱਗੇ ਬੈਠ ਕੇ, ਸਾਧ ਸੰਗਤ ਜੀ, ਹੋ ਸਕਦਾ ਹੈ ਤਾਂ ਪੰਜ ਬਾਣੀਆਂ ਦਾ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਪੰਜ ਬਾਣੀਆਂ ਦਾ ਪਾਠ ਕਰਨਾ ਬਹੁਤ ਜ਼ਰੂਰੀ ਹੈ। ਇੱਕ ਘਰ ਦੇ ਵਿੱਚ ਪੰਜ ਬਾਣੀਆਂ ਦਾ ਪਾਠ ਹੋਣਾ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ।
ਤੁਸੀਂ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਗੁਰੂ ਮਹਾਰਾਜ ਜੀ ਅੱਗੇ ਦੋ ਆਸਣ ਲਾਉਣੇ ਨੇ। ਇੱਕ ਆਸਣ ਆਪਣਾ ਲਗਾਉਣਾ ਹੈ, ਇੱਕ ਆਸਣ ਗੁਰੂ ਮਹਾਰਾਜ ਜੀ ਲਗਾਉਣਾ ਹੈ। ਉਹ ਤੁਸੀਂ ਸੁੱਚੀ ਚਾਦਰ ਦਾ ਲਗਾਉਣਾ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਸੱਚੇ ਮਨ ਦੇ ਨਾਲ ਗੁਰੂ ਮਹਾਰਾਜ ਜੀ ਨੂੰ ਯਾਦ ਕਰਦੇ ਹੋ, ਤੁਸੀਂ ਇਹ ਸੋਚ ਕੇ ਪਾਠ ਕਰਨਾ ਹੈ ਕਿ ਗੁਰੂ ਮਹਾਰਾਜ ਜੀ ਸਾਡੇ ਅੱਗੇ ਬਿਰਾਜਮਾਨ ਨੇ। ਤਾਂ ਸਾਧ ਸੰਗਤ ਜੀ, ਤੁਹਾਡਾ ਪਾਠ ਦੇ ਵਿੱਚ ਮਨ ਵੀ ਲੱਗੇਗਾ। ਜਦੋਂ ਤੁਸੀਂ ਇੱਕ ਟਾਈਮ ਵਾਹਿਗੁਰੂ ਜੀ ਨੂੰ ਦਿਓਗੇ, ਤਾਂ ਸਾਧ ਸੰਗਤ ਜੀ, ਉਸ ਵੇਲੇ ਵਾਹਿਗੁਰੂ ਜੀ ਤੁਹਾਨੂੰ ਉਡੀਕਦੇ ਨੇ, ਜਿਸ ਦਿਨ ਤੁਸੀਂ ਉਸ ਜਗ੍ਹਾ 'ਤੇ ਨਹੀਂ ਬੈਠਦੇ, ਨਹੀਂ ਨਾਮ ਜਪਦੇ, ਨਹੀਂ ਪਾਠ ਕਰਦੇ। ਇਹ ਸੀ ਸਾਧ ਸੰਗਤ ਜੀ ਕਥਾ। ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਵਾਲਾ ਬਣ ਸਕੇ, ਕੋਈ ਗੁਰੂ ਦੇ ਲੜ ਲੱਗ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ sant_baba_ajit_singh_ji ਹੰਸਾਲੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਉਨੀ ਦੇਰ ਤੱਕ ਇਸ ਵੀਡੀਓ ਤੱਕ ਬਣੇ ਰਹਿਣਾ। ਕੱਲ੍ਹ ਨੂੰ ਅਸੀਂ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।